ਨਮਸਕਾਰ ਦੋਸਤੋ, ਅੱਜ ਮੈਂ ਪਹਿਲੀ ਵਾਰ ਲਾਈਵ ਹੋਣ ਜਾ ਰਹੀ ਹਾਂ। ਅੱਜ ਮੈਂ ਤੁਹਾਨੂੰ ਗਿਆਨ ਦਰਸ਼ਨ ਦੇ ਵਾਸਤੂ ਟਿਪਸ, ਲਾਲ ਕਿਤਾਬ ਦੇ ਟਿਪਸ ਬਹੁਤ ਕੁਝ ਦੱਸ ਚੁੱਕੀ ਹਾਂ। ਅੱਜ ਮੈਂ ਤੁਹਾਨੂੰ ਸਪੈਸ਼ਲ ਵੀਡੀਓ ਲਾਈਵ ਹੋ ਕੇ ਦੱਸਣ ਜਾ ਰਹੀ ਹਾਂ ਕਿ ਅੱਜ ਦੇ ਸਮੇਂ ਵਿੱਚ ਡਾਕਟਰਾਂ ਨੂੰ ਸਲਾਮ ਹੈ, ਪਰ ਤੁਸੀਂ ਕਦੀ ਇਹ ਜਾਣਦੇ ਹੋ ਕਿ ਭਾਰਤ ਦੀ ਪਹਿਲੀ ਡਾਕਟਰ ਕੌਣ ਸੀ? ਜੇ ਤੁਹਾਨੂੰ ਕਿਸੇ ਨੂੰ ਪਤਾ ਹੈ ਤਾਂ ਕਮੈਂਟ ਵਿੱਚ ਲਿਖ ਕੇ ਜ਼ਰੂਰ ਦੱਸਿਓ। ਉਹ ਸਿਰਫ 19 ਸਾਲ ਦੀ ਸੀ, ਪਰ ਅਮਰੀਕਾ ਤੋਂ ਡਾਕਟਰੀ ਦੀ ਡਿਗਰੀ ਲੈ ਕੇ ਆਈ ਸੀਗੀ। ਉਸ ਦਾ ਨਾਮ ਸੀ ਆਨੰਦੀਬੇਨ ਜੋਸ਼ੀ, ਭਾਰਤ ਦੀ ਪਹਿਲੀ ਲਾਇਸੈਂਸ ਯਾਫਤ ਔਰਤ ਡਾਕਟਰ। ਜਦ ਉਹ ਸਿਰਫ 14 ਸਾਲ ਦੀ ਸੀ, ਉਸਨੇ ਆਪਣੇ ਬੱਚੇ ਨੂੰ ਸਿਹਤ ਸੇਵਾਵਾਂ ਦੀ ਘਾਟ ਕਰਕੇ ਗਵਾ ਦਿੱਤਾ ਸੀਗਾ। ਇਹ ਘਟਨਾ ਨੇ ਉਸਦੇ ਅੰਦਰ ਇੱਕ ਮਿਸ਼ਨ ਜਗਾਇਆ, ਮੈਂ ਔਰਤਾਂ ਲਈ ਡਾਕਟਰ ਬਣਾਂਗੀ। 1886 ਚ ਅਮਰੀਕਾ ਤੋਂ ਡਿਗਰੀ ਲੈ ਕੇ ਉਹ ਵਾਪਸ ਆਈ ਸੀ ਤੇ ਇਤਿਹਾਸ ਬਣ ਗਿਆ ਸੀਗਾ। ਉਸ ਦੀ ਹਿੰਮਤ ਨੇ ਸੈਂਕੜੇ ਔਰਤਾਂ ਦੇ ਰਸਤੇ ਖੋਲ੍ਹ ਦਿੱਤੇ ਸੀ। ਅਜਿਹੀ ਨਾਰੀ ਸ਼ਕਤੀ ਨੂੰ ਸਦੀਆਂ ਤੱਕ ਯਾਦ ਰੱਖਿਆ ਜਾਂਦਾ ਹੈ। ਵੂਮਨ ਆਫ ਇੰਡੀਆ ਸਿੱਧੀ Gyanendershn Kalpana ਤੋਂ ਹੋਰ ਅਜਿਹੀ ਕਹਾਣੀ ਲੈ ਕੇ ਸਾਡੇ ਨਾਲ ਜੁੜੇ ਰਹੋ। ਅਗਰ ਤੁਹਾਨੂੰ ਵੀਡੀਓ ਅੱਛੀ ਲੱਗੇ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਲਾਈਕ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।